ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਕੇਨੀਆਂ ਧੋ ਕੇ ਰੱਖਤੀਆਂ, ਚਾਹ ਬਣਾ ਲਈ, ਸਾਰਾ ਕੰਮ ਕੰਪਲੀਟ ਆ ਆਪਣਾ। ਹੁਣ ਆਪਾਂ ਇਹ ਪਹਿਲਾਂ ਮਿਣ ਦਈਏ ਦੁੱਧ, ਆਟਾ ਗੁੰਨਿਆ ਪਿਆ ਆਪਣਾ, ਦੁੱਧ ਮਿਣ ਦਈਏ। ਦੁੱਧ ਮਿਣ ਕੇ ਕੰਮ ਨਿਬੇੜ ਕੇ ਹੁਣ ਲੱਗਦੇ ਹਾਂ ਆਪਾਂ ਰੋਟੀ ਰੋਟੀ ਲਾਉਂਦੇ ਹਾਂ ਪਰੌਂਠੇ। ਇਹ ਸਬਜ਼ੀ ਬਣਾਈ ਸੀਗੀ ਜਿਹੜੀ ਰਾਤ, ਕਹਿੰਦੇ ਵਧੀਆ ਨਹੀਂ ਲੱਗਦੀ ਸਾਨੂੰ, ਨੱਕ ਬੁੱਲ ਕੱਢ ਕੇ ਖਾਧੀ ਆ। ਹੁਣ ਇਹਦੇ ਬਣਾ ਲੈਂਦੇ ਹਾਂ ਆਪਾਂ ਪਰੌਂਠੇ, ਸਿੱਟੀ ਤਾਂ ਜਾਂਦੀ ਨਹੀਂ ਹੁਣ ਇਹ, ਹੁਣ ਇਹਦੇ ਬਣਾਉਂਦੇ ਹਾਂ ਪਰੌਂਠੇ। ਲਓ ਜੀ, ਰੋਟੀਆਂ ਪਹਿਲਾਂ ਪੇੜੇ ਕਰ ਲਈਏ, ਲੋਈਏ ਕਰ ਲਏ, ਇੱਕ ਤਾਂ ਪਾ ਤਾ ਇਹ ਮੈਂ। ਹੁਣ ਮੈਂ ਲੋਈਏ ਕਰਦੀ ਸੀਗੀ, ਲੋਈਏ ਕਰਕੇ ਇਹਦੇ ਵਿੱਚ ਪਾਉਂਗੀ ਇਹ ਮਸਾਲਾ। ਇਹ ਮਸਾਲਾ ਪਾ ਕੇ ਖਾਸਾ ਖਾਸਾ ਹੀ ਪਾ ਲੈਂਦੀ ਹਾਂ, ਵਧੀਆ ਵੱਡੀਆਂ ਵੱਡੀਆਂ ਬਣਾ ਲੂੰਗੀ। ਗੋਲ ਕਰਦੇ ਹਾਂ ਇਹਨੂੰ, ਪੇੜਾ ਕਰਦੇ ਹਾਂ ਦੁਬਾਰੇ ਦੁਬਾਰੇ ਪੇੜਾ ਕਰਾਂਗੇ। ਹੁਣ ਕਿਵੇਂ ਗੋਲ ਕਰ ਲਾਂਗੇ, ਵਿੱਚ ਪਾ ਲਿਆ ਮਸਾਲਾ ਅਤੇ ਗੋਲ ਕਰ ਕਰਕੇ ਫਿਰ ਹੁਣ ਇਹ ਲੋਈਏ ਕਰ ਲੈਂਦੇ ਇਹਦੇ ਆਪਾਂ। ਲੋਈਆ ਕੀ ਕਹਿੰਦੇ ਹੋ ਤੁਸੀਂ? ਅਸੀਂ ਤਾਂ ਲੋਈਆ ਕਹਿੰਦੇ ਹਾਂ, ਲੋਈਆ ਬਣਾਉਂਦੇ ਹਾਂ। ਲੋਈਆ ਬਣਾ ਕੇ ਰੱਖ ਲਏ, ਇਹ ਪੇੜੇ ਦਾ ਲੋਈਆ ਬਣਾ ਲਿਆ, ਇੱਕ ਹੋਰ ਤਿਆਰ ਕਰ ਲੈਂਦੇ ਨੇ ਪੇੜਾ, ਫਿਰ ਚੱਕ ਚੱਕ ਕੇ ਪਾ ਦੂੰ ਮੈਂ। ਇਹ ਦੇਖੋ ਮਸਾਲਾ ਐਵੇਂ ਪਾਉਂਦੇ ਹਾਂ, ਮਸਾਲਾ ਪਾ ਕੇ ਇਹਨੂੰ ਗੋਲ ਕਰ ਲਾਂਗੇ, ਫੇਰ ਚੰਗੀ ਤਰ੍ਹਾਂ ਇਹਨੂੰ ਵੀ ਗੋਲ ਕਰਕੇ ਰੱਖ ਦੂੰ ਮੈਂ, ਐਵੇਂ ਗੋਲ ਕਰਕੇ ਰੱਖ ਕੇ। ਅਤੇ ਲਓ ਜੀ, ਹੁਣ ਉੱਧਰ ਇੱਕ ਪਰੌਂਠਾ ਪਾਇਆ ਸੀਗਾ, ਉਹਦੇ ਉੱਤੇ ਲਗਾ ਤਾ ਘਿਓ ਆਪਾਂ। ਹੁਣ ਇਹ ਲੋਈਏ ਕਰ ਲਏ, ਲੋਈਏ ਕਰ ਕਰਕੇ ਰੱਖ ਲੈਂਦੀ ਹਾਂ ਪੇੜੇ, ਇੰਨੇ ਇੱਕ ਪਰੌਂਠਾ ਰੁੱਝਦਾ ਉੱਧਰ ਉੱਪਰ ਤਵੇ 'ਤੇ। ਹੁਣ ਘਿਓ ਲਗਾ ਤਾ, ਪਾਸਾ ਬਦਲਤਾ, ਬੇਟਾ ਆ ਗਿਆ ਏ, ਇਹ ਤਾਂ ਹੁਣ ਜਾਊ ਆਪਦੀ ਖਾ ਕੇ ਰੋਟੀ ਪੜ੍ਹਨ, ਅਤੇ ਫਿਰ ਆਪਾਂ ਲਾ ਲਾਂਗੇ ਆਪਣੀਆਂ ਦੋ ਦੋ ਇੱਕ ਇੱਕ ਜਿਹੜੀਆਂ ਲਾਉਣੀਆਂ ਨੇ। ਦੁਪਹਿਰੇ ਚਾਹ ਨਾਲ ਖਾ ਲਾਂਗੇ, ਜਿਹੜੀ ਹੋਊਗਾ ਮਸਾਲਾ ਜਿਹਾ ਸਾਰੇ ਪਾ ਦੂੰ, ਕੰਪਲੀਟ ਕਰ ਦੂੰ, ਮੁਕਾ ਦੂੰ। ਲਓ ਜੀ, ਇੱਧਰ ਬੇਟਾ ਆਪਦਾ ਪਾ ਰਿਹਾ ਸੀਗਾ, ਲੈ ਗਿਆ ਚੱਕ ਕੇ, ਤਾਂ ਲੈ ਜੂਗਾ ਆਪਦਾ, ਖਾ ਲੂ, ਕੰਮ ਨਿਬੇੜੂ, ਫਿਰ ਇਹ ਜਾਊਗਾ ਆਪਦਾ ਪੜ੍ਹਨ ਅਤੇ ਆਪਾਂ ਆਪਣਾ ਕੰਮ ਕਰੀ ਜਾਵਾਂਗੇ। ਲਾ ਦਾਂਗੇ ਪਰੌਂਠੇ। ਲਓ ਜੀ, ਹੁਣ ਲਾ ਦਾਂਗੇ ਪਰੌਂਠੇ, ਰੋਟੀਆਂ ਲਾ ਤੀਆਂ, ਲਾ ਕੇ ਹੁਣ ਪੇੜੇ ਰੱਖੇ ਸੀਗੇ ਉਹ ਵੇਲ ਲੈਂਦੇ ਹਾਂ, ਵੇਲ ਵੇਲ ਕੇ ਪਾ ਦਿੰਦੇ ਹਾਂ ਅਤੇ ਪਕਾ ਲੈਂਦੇ ਹਾਂ ਹੁਣ ਆਪਾਂ ਪਰੌਂਠੇ ਅਤੇ ਉੱਪਰ ਲਗਾ ਦਿੰਦੇ ਹਾਂ ਘਿਓ। ਲਓ ਜੀ ਵਾਹਿਗੁਰੂ ਜੀ, ਹੁਣ ਇਹ ਵੀ ਕਰ ਦਈਏ ਜਿਹੜੇ ਇੱਕ ਦੋ ਹੈਗੇ ਨੇ, ਨਿਬੇੜ ਦਈਏ, ਨਿਬੇੜ ਕੇ ਕੌਲਾ ਵਿਹਲਾ। ਅਤੇ ਲਓ ਜੀ, ਹੁਣ ਇਹ ਬਣਾ ਲਿਆ, ਬਣਾ ਕੇ ਰੱਖੀ ਜਾਂਦੇ ਹਾਂ। ਬੇਟਾ ਲੈ ਗਿਆ ਅਤੇ ਆਪਣੀਆਂ ਲਾ ਦਾਂਗੇ ਦੋ ਤਿੰਨ ਜਿਹੜੀਆਂ ਰਹਿਣਗੀਆਂ। ਵੱਡੀਆਂ ਵੱਡੀਆਂ ਬਣਾ ਲਈਆਂ, ਵਧੀਆ ਵੱਡੇ ਪੇੜੇ ਕਰ ਲਏ, ਮਸਾਲਾ ਵਧੀਆ ਵੱਡਾ ਪਾ ਲਿਆ ਤਾਂ ਵਧੀਆ ਬਣ ਜਾਣਗੇ, ਘਿਓ ਨਾਲ ਲੱਗਣਗੀਆਂ ਵਧੀਆ। ਲਓ ਜੀ, ਹੁਣ ਬਣਾ ਲਏ, ਕੰਮ ਕਰ ਲਿਆ ਆਪਾਂ ਨੇ ਕੰਪਲੀਟ, ਆਪਣਾ ਨਿਬੜ ਗਿਆ ਇਹ। ਉਸ ਤੋਂ ਬਾਅਦ ਫੇਰ ਕਰਾਂਗੇ ਹੋਰ ਕੰਮ। ਪਹਿਲਾਂ ਰੋਟੀ ਦਾ ਕੰਮ ਨਿਬੜ ਜਾਵੇ, ਨਾਲੇ ਬੇਟਾ ਖਾ ਕੇ ਚਲਿਆ ਜਾਂਦਾ ਸਕੂਲ। ਆਪਦੀਆਂ ਵੀ ਫਿਰ ਮੈਂ ਜਦੇ ਲਾ ਲੈਂਦੀ ਹਾਂ, ਜਾਂਦਾ ਸਾਢੇ ਅੱਠ। ਫਿਰ ਕਰੀ ਜਾਂਦੇ ਆਪਾਂ ਕੱਪਰ ਕਰਕੇ, ਫਿਰ ਚਲੇ ਜਾਂਦੇ ਹਾਂ ਸਿਲਾਈ ਸੈਂਟਰ। ਸਿਲਾਈ ਸੈਂਟਰ 'ਚ ਆਪਣਾ ਜਿਹੜਾ ਬੁਣ ਬੁਣਾਈ ਆ ਉਹ ਕਰਦੇ ਹਾਂ। ਆ ਕੇ ਫਿਰ ਸ਼ਾਮ ਦੇ ਹੋ ਜਾਂਦੇ ਨੇ। ਸ਼ਾਮ ਨੂੰ ਤਾਂ ਬਣਾਉਂਦੀ ਨਹੀਂ ਵੀਡੀਓ, ਕਿਉਂਕਿ ਹਨੇਰਾ ਲੱਗਦਾ। ਫਿਰ ਆ ਕੇ ਕੰਮ ਲੱਗ ਜਾਂਦੀ ਹਾਂ, ਭਾਂਡੇ ਮਾਂਜਦੀ ਹਾਂ, ਰੋਟੀ ਟੁੱਕ। ਸ਼ਾਮ ਨੂੰ ਘੱਟੇ ਬਣਾਉਂਦੀ ਹਾਂ, ਹਨੇਰਾ ਲੱਗਦਾ। ਉਹ ਦੇਖੋ, ਸਵੇਰੇ ਸਵੇਰੇ ਵਧੀਆ ਚਾਨਣ ਹੁੰਦਾ ਰਸੋਈ 'ਚ, ਸ਼ਾਮ ਨੂੰ ਹਨੇਰਾ ਲੱਗਦਾ। ਫੋਨ 'ਤੇ ਇੱਕ ਦੂਜੇ ਲੋਟ ਕੈਮਰਾ ਕਰਨਾ ਪੈਂਦਾ, ਉਹਦੇ ਕਰਕੇ ਫਿਰ ਹਨੇਰਾ ਲੱਗਦਾ। ਲਓ ਜੀ, ਹੁਣ ਆਪਾਂ ਲਾ ਲਈਏ ਪਰੌਂਠੇ, ਕੰਮ ਨਿਬੇੜ ਦਈਏ, ਫਿਰ ਮਿਲਦੇ ਹਾਂ ਤੁਹਾਨੂੰ। ਅੱਗੇ ਕੰਮ ਨਿਬੜ ਗਿਆ, ਹੁਣ ਕਰ ਦਈਏ ਰਸੋਈ ਸਾਫ਼। ਪਹਿਲਾਂ ਤਵਾ ਰੱਖਤਾ ਉੱਧਰ, ਤਵਾ ਰੱਖ ਕੇ ਉੱਧਰ ਹੁਣ ਆਪਾਂ ਰਸੋਈ ਸਾਫ਼ ਕਰਾਂਗੇ, ਗੈਸ ਸਾਫ਼ ਕਰਾਂਗੇ। ਉੱਧਰ ਮਾਣੂਆਂ ਬਿੱਲੀਆਂ ਨੇ ਰੌਲਾ ਪਾ ਰੱਖਿਆ, ਉਹਨਾਂ ਨੂੰ ਵੀ ਦੁੱਧ ਪਾਉਣਾ ਏ। ਲਓ ਜੀ, ਹੁਣ ਚਲੋ ਇਹ ਪਾਇਆ ਦੁੱਧ ਤਾਂ ਆ ਗਈ ਮਾਣੂਆਂ ਬਿੱਲੀਆਂ ਦੁੱਧ ਪੀਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।